ਅੱਜ ਦਾ ਜਿਹੜਾ ਮੁੱਲ ਕਰਾਂਗੇ, ਕੋਈ ਬੰਦਾ ਮੈਂ ਦੇ ਕੇ ਦਿਖਾ ਦੇ ਤਾਂ ਆਪਾਂ ਮੰਨ ਜਾਂਗੇ। ਬਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ, ਤਿੰਨ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੁੱਧ।
ਅੱਛਾ,
ਬਵੰਜਾ ਹਜ਼ਾਰ ਦੀ ਦੋ ਟਾਈਮ ਚੋਕ ਕੇ ਲੈ ਜਾਏ ਅਗਲਾ, ਚੈੱਕ ਪਾਸ ਕਰਾ ਕੇ ਅਗਲਾ ਲੈ ਕੇ ਜਾਵੇ, ਛੇ ਕਿਲੋ ਚੋਕ ਕੇ ਲੈ ਕੇ ਜਾਵੇ। ਜੇ ਮੈਂ ਪੈਰ ਪੱਟ ਜੇ ਮੈਂ ਮੇਰੀ ਹੋਊਗੀ, ਇਹ ਵੀ ਤਸੱਲੀ ਆਪਣੀ।
ਠੀਕ ਆ। ਅੱਛਾ,
ਤੁਹਾਡੇ ਘਰ ਤੱਕ ਵੀ ਤਸੱਲੀ ਦੇਵਾਂਗੇ ਆਪਾਂ। ਜਾ ਕੇ ਜੀ ਲਾ ਲਏ ਤੇ ਮੈਂ ਪੈਰ ਪੱਟ ਜੇ ਤਾਂ ਮੈਂ ਫ੍ਰੀ ਵਾਪਸ ਘੱਲ ਦਿਓ ਅਗਲਾ, ਤਸੱਲੀ ਪੂਰੀ ਕਰੇ ਆਪਦੀ।
ਠੀਕ ਆ ਜੀ, ਠੀਕ ਆ, ਓਕੇ ਜੀ। ਅੱਛਾ ਜੀ, ਹੂੰ,
ਦੁੱਧ 'ਚ ਫਰਕ ਹੋ ਗਿਆ, ਆਏ ਗਿਆ ਦਾ ਕਿਰਾਇਆ ਫ੍ਰੀ ਦੇਵਾਂਗੇ, ਆਪਦੇ ਵੱਲੋਂ ਦੇਵਾਂਗੇ ਅਸੀਂ। ਤੇ ਕਿਲੋ ਦਾ ਹੀ ਫਰਕ ਨਿਕਲ ਆਇਆ।
ਅੱਛਾ, ਹੂੰ ਹੂੰ, ਇੰਨੀ ਜ਼ਿੰਮੇਵਾਰੀ ਤਾਂ ਦਿੰਦੇ ਹੋ।
ਹੋਰ ਦੱਸੋ ਜੀ। ਸੂਈ ਨੂੰ ਅੱਜ ਗਿਆਰਵਾਂ ਬਾਰ੍ਹਵਾਂ ਦਿਨ ਆ ਜੀ।
ਅੱਛਾ, ਗਿਆਰਵਾਂ ਬਾਰ੍ਹਵਾਂ ਦਿਨ।
ਹਾਂਜੀ ਹਾਂਜੀ,
ਅੱਛਾ, ਤਾਂ ਆਉਣ ਜਾਣ ਦਾ ਕਿਰਾਇਆ ਦੇਵੋਗੇ ਜੇ ਕੋਈ?
ਨਾ ਹੋਇਆ ਤਾਂ ਅਸੀਂ ਆਪ ਦਵਾਂਗੇ, ਦੋ ਟਾਈਮ ਚੋ ਕੇ ਲੈ ਕੇ ਜਾਵੇ ਅਗਲਾ।
ਹਾਂ, ਠੀਕ ਹੈ,
ਪੰਦਰਾਂ ਕਿਆ ਸੋਲਾਂ ਕੱਢੂ ਮੈਂ ਦੁੱਧ। ਆਪ ਹੀ ਦੱਸਦੇ ਆ ਜੀ ਮੈਂ ਬਟਨ ਵਾਲੀ ਆ, ਕਹਿੰਦੇ ਕਹਿੰਦੇ ਬਟਨ ਲੈਣੀ ਅਸੀਂ, ਇਹ ਬਟਨ ਹੀ ਲੱਗਿਆ ਜੀ ਮੈਂ ਇਹਦੇ।
ਹਾਂ, ਓਕੇ ਜੀ। ਮਿੱਤਰੋ, ਸੰਧੂ ਡੇਅਰੀ ਫਾਰਮ ਤੇ ਪਹੁੰਚੇ ਅੱਜ ਫੇਰ ਪਸ਼ੂ ਮੇਲਾ, ਮੇਲੇ ਤੇ ਛੇ ਨਗ ਦਿਖਾਉਣਗੇ। ਵੀਡੀਓ ਤੇ ਬਣੇ ਰਹੋ ਐਂਡ ਤੱਕ ਦੇਖਿਓ, ਚੰਗੀ ਲੱਗੀ ਸ਼ੇਅਰ ਕਰ ਦਿਓ। ਨਾਲ ਅੱਜ ਆਪਣੇ ਗੁਰਪ੍ਰੀਤ, ਗੁਰਪ੍ਰੀਤ ਦਿਖਾਊਗਾ ਬਈ ਨਗ ਆਪਾਂ ਨੂੰ। ਤਾਂ ਕਿੰਨੇ ਨਗ ਦਿਖਾ ਰਹੇ ਹੋ ਅੱਜ ਦਰਸ਼ਕਾਂ ਨੂੰ?
ਮਾਲ ਤਾਂ ਹੈਗੇ ਸੀ ਗਿਆਰਾਂ ਮੱਝਾਂ ਜੀ, ਉਹ ਪੰਜ ਛੇ ਵਿਕ ਗਈਆਂ, ਛੇ ਰਹਿ ਗਈਆਂ।
ਅੱਛਾ ਜੀ, ਅੱਛਾ, ਗਿਆਰਾਂ ਲਿਆਂਦੀਆਂ, ਛੇ ਵਿਕ ਗਈਆਂ।
ਹਾਂਜੀ, ਪੰਜ ਵਿਕ ਗਈਆਂ, ਛੇ ਰਹਿ ਗਈਆਂ।
ਅੱਛਾ, ਚਲੋ ਫਿਰ ਦਿਖਾਓ ਜੀ ਪਹਿਲੀ ਮੱਝ।
ਆਹ ਦੂਸਰਾ ਸੂਆ ਝੋਟੀ ਆ ਜੀ, ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ, ਅੱਛਾ ਜੀ,
ਬਹੁਤ ਨਸਲ ਕੁਆਲਿਟੀ ਦੀ ਆ ਜੀ, ਹਰਿਆਣਾ ਟੱਚ ਆ ਜੀ, ਹਰਿਆਣਾ ਟੱਚ ਪੈਂਦੀ ਆ, ਬਾਰਡਰ ਏਰੀਆ ਤੋਂ ਲਈ ਆ, ਬਹੁਤ ਕੁਆਲਿਟੀ ਦੀ ਆ।
ਅੱਛਾ ਜੀ, ਅੱਛਾ, ਬਾਰਡਰ ਏਰੀਏ ਤੋਂ ਲਈ ਹੈ, ਹਰਿਆਣਾ ਟੱਚ ਚ ਪੈਂਦੀ ਆ। ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਦੇਖ ਸਕਦੇ ਹੋ ਬਈ, ਬਹੁਤ ਹੀ ਸ਼ਾਨਦਾਰ ਕਹਿੰਦੇ ਵੀ।
ਹਰਿਆਣਾ ਤੇ ਰਾਜਸਥਾਨ ਟੱਚ ਆ ਜੀ,
ਅੱਛਾ ਜੀ, ਦੇਖ ਸਕਦੇ ਹੋ ਜੀ, ਬਹੁਤ ਹੀ ਸ਼ਾਨਦਾਰ ਤੁਹਾਨੂੰ ਆਪਾਂ ਮੱਝ ਦਿਖਾਈ ਜਾਂਦੇ ਆ।
ਮਿਕਸ ਕੰਮ ਹੋ ਗਿਆ ਜੀ।
ਹੁਣ ਆਪਾਂ ਸਾਰੀ ਮਾਲਕਾਂ ਨਾਲ ਗੁਰਪ੍ਰੀਤ ਤੋਂ ਸਾਰੀ ਗੱਲਬਾਤ ਪੁੱਛਾਂਗੇ ਵੀ ਕੀ ਰੇਟ ਹੈ ਤੇ ਕਿੰਨਾ ਕੁ ਦੁੱਧ ਆ ਤੇ ਕਿੰਨਵੇਂ ਸੂਏ ਆ। ਇੱਕ ਵਾਰੀ ਮੱਝ ਨੂੰ ਬੰਨ ਦੇਣ ਦਿਓ, ਬਹੁਤ ਸ਼ਾਨਦਾਰ ਮੱਝ ਆ ਜੀ। ਥਣਾਂ ਦਾ ਆਕਾਰ, ਪੂਛ ਪੱਖੋਂ ਦੇਖੋ ਜੀ, ਜਿੰਨੇ ਗੁਣ ਚਾਹੀਦੇ ਜੀ ਉਨੇ ਗੁਣਾਂ ਦੇ ਭਰੀ ਗੁਥਲੀ ਵਾਲੀ ਮੱਝ ਆ ਇਹ। ਤਾਂ ਪੁੱਛਦੇ ਆਂ ਵੀ ਪਿੱਛੇ ਬੱਚਾ ਕਿਹੜਾ। ਹਾਂ ਵੀ ਗੁਰਪ੍ਰੀਤ, ਦਿਓ ਡਿਟੇਲ।
ਸੂਆ ਦੂਸਰਾ ਜੀ, ਮੂੰਹੋਂ ਛਿੱਗੀ ਹੈ ਜੀ ਅਜੇ, ਦੂਸਰਾ ਸੂਆ ਮੂੰਹੋਂ ਛਿੱਗੀ।
ਅੱਛਾ ਜੀ, ਦੂਜਾ ਸੂਆ। ਅੱਛਾ ਜੀ, ਤਾਂ ਪਿੱਛੇ ਕੀ ਬੱਚਾ?
ਰਾਜਸਥਾਨ ਤੇ ਹਰਿਆਣਾ ਟੱਚ ਏਰੀਆ ਪੈਂਦਾ ਜੀ, ਬਾਰਡਰ ਏਰੀਆ ਤੋਂ ਲਈ ਆ, ਕੱਟਾ ਮਗਰ ਆ ਜੀ।
ਅੱਛਾ, ਕੱਟਾ ਮਗਰਾ, ਤਿੰਨ ਦਿਨ ਸੂਈ ਨੂੰ ਹੋ ਗਏ।
ਸੂਈ ਨੂੰ ਤਿੰਨ ਦਿਨ ਹੋ ਗਏ ਜੀ, ਤੇ ਦਸ ਗਿਆਰਾਂ ਕਿਲੋ ਬੋਲੀ ਚੱਲ ਗਈ, ਦਸ ਗਿਆਰਾਂ ਕਿਲੋ ਮੌਕੇ ਤੇ,
ਅੱਛਾ, ਮੌਕੇ ਦੀ ਆ। ਤਾਂ ਉਮੀਦ ਫਿਰ ਕਿੰਨੀ ਕੁ ਬਣ ਜੂ ਦੁੱਧ?
ਪੰਦਰਾਂ ਕਿਲੋ ਦੀ ਉਮੀਦ ਆ ਜੀ।
ਅੱਛਾ, ਠੀਕ ਆ ਜੀ, ਠੀਕ ਆ। ਫਿਰ ਕੀ ਡਿਮਾਂਡ ਆ ਗੁਰਪ੍ਰੀਤ?
ਇੱਕ ਪੰਦਰਾਂ ਜੀ।
ਇੱਕ ਪੰਦਰਾਂ।
ਹਾਂਜੀ, ਡੱਬੇ ਮਾਰ ਕੇ ਬਈ ਬਾਰਾਂ ਕਿਲੋ ਮੌਕੇ ਤੇ ਤਿਆਰ ਆ, ਤੇ ਤਿਆਰ ਹੀ ਆਖਿਆ, ਬਾਰਾਂ ਕਿਹਾ, ਦਸ ਕਵਾਂਗੇ ਤੇ ਬਾਰਾਂ ਚ ਪਾਵਾਂਗੇ, ਦਸ ਕਵਾਂਗੇ ਤੇ ਬਾਰਾਂ, ਦਸ ਦਸ ਕਹਿੰਦੇ ਆ, ਦਸ ਗਿਆਰਾਂ ਕਿਲੋ ਕਿਹਾ ਤੇ ਬਾਰਾਂ ਤੇਰਾਂ ਕਿਲੋ ਚਵਾਉਂਗਾ ਮੈਂ ਮੌਕੇ ਤੇ।
ਡੱਬੇ ਮਾਰ ਕੇ ਲੈ ਜਾਣ ਕਿਸਾਨ ਭਰਾ ਘਰੇ। ਅੱਛਾ, ਆਏ ਨਹੀਂ ਵੀ ਬਾਰਾਂ ਕਹੇ ਕਿ ਤੇ ਗਿਆਰਾਂ ਚਵਾ ਦੋ।
ਦੋ ਟਾਈਮ ਚੋ ਕੇ ਲੈ ਜਾਇਓ।
ਲਓ ਵੀ ਮਿੱਤਰੋ, ਇੰਨੀ ਤਸੱਲੀ ਕਰਦੇ ਸੰਧੂ ਡੇਅਰੀ ਫਾਰਮ ਤੋਂ ਗੁਰਪ੍ਰੀਤ ਸਿੰਘ ਹੋਰੀ। ਕਹਿੰਦੇ ਬਈ ਦਸ ਕਿਹਾ ਤਾਂ ਬਾਰਾਂ ਚਵਾਵਾਂਗੇ, ਐ ਨਹੀਂ ਵੀ ਦਸ ਬਾਰਾਂ ਕਿਹਾ ਤਾਂ ਦਸ ਚਵਾ ਦਿਆਂਗੇ। ਓਕੇ ਜੀ, ਓਕੇ, ਵੱਡੀ ਗੱਲ ਕਹੀ ਹੈ ਗੁਰਪ੍ਰੀਤ।
ਨਾਲੇ ਚੌਣ ਚਵਾਰੀ ਬਹੁਤ ਸੋਹਣੀ ਆਈ ਕੱਟੀ,
ਅੱਛਾ, ਬਿਲਕੁਲ ਹੀ ਦੇਖੀ ਜਾਂਦੇ ਹੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀ।
ਠੰਡੀ ਮਿੱਠੀ ਬਹੁਤ ਹੈ,
ਕਰੋ ਪੂਛ ਸਾਈਡ। ਲਓ, ਦੇਖ ਸਕਦੇ ਹੋ ਮਿੱਤਰੋ, ਬਹੁਤ ਸ਼ਾਨਦਾਰ ਹੈ ਬਈ ਲੇਵੇ ਪੱਖੋਂ।
ਠੰਡੀ ਮਿੱਠੀ ਬਹੁਤ ਵਧੀਆ ਜੀ।
ਠੀਕ ਹੈ ਜੀ, ਓਕੇ ਜੀ, ਓਕੇ। ਲਓ, ਬਹੁਤ ਸ਼ਾਨਦਾਰ ਹੈ ਜੀ ਮੱਝ।
ਆ
ਅੱਗੇ ਦਿਖਾਓ ਜੀ।
ਸੂਣ ਚ ਇਹ ਲੈ ਜੂਗੀ ਦਸ ਦਿਨ ਜੀ।
ਅੱਛਾ, ਇਹ ਦਸ ਦਿਨ ਲੈ ਜੂ।
ਹਾਂਜੀ, ਕੱਦ ਕਾਠ ਬਹੁਤ ਵੱਡਾ ਜੀ, ਫੁੱਲ ਵੱਡੀ ਮੈਂ ਜੀ, ਕੱਦ ਕਾਠ ਵੇਲ ਜੀ, ਥਣ ਕੁਆਲਿਟੀ ਬਹੁਤ ਕਹਿਰੀ ਲੱਗੀ ਹੈ ਜੀ।
ਹਾਂਜੀ, ਫੁੱਲ ਬਿਲਕੁਲ ਜੀ ਬਿਲਕੁਲ। ਅੱਛਾ ਜੀ, ਲਓ ਵੀ ਮਿੱਤਰੋ, ਹੁਣ ਤੁਸੀਂ ਦੇਖੀ ਜਾਂਦੇ ਦੂਜੀ ਮੱਝ ਗੁਰਪ੍ਰੀਤ ਦਿਖਾਈ ਜਾਂਦਾ ਸੰਧੂ ਡੇਅਰੀ ਫਾਰਮ ਤੇ। ਤਾਂ ਬਹੁਤ ਸ਼ਾਨਦਾਰ ਮੱਝ ਆ, ਲੰਬੀ ਵੇਲ ਦੀ ਆ, ਤਾਂ ਦੇਖ ਸਕਦੇ ਹੋ ਵੀ ਤੁਸੀਂ। ਉਹ ਗੱਲ ਹੈ ਦੋਸਤੋ, ਜਿਵੇਂ ਕਹਿੰਦੇ ਵੀ ਮੰਜਾ ਢਾ ਕੇ ਬਹਿ ਜਾਓ ਹਨਾ, ਐਡਾ ਸਰੀਰ ਪਿਆ ਮੰਜਾ ਢਾ ਕੇ ਸੰਭਾਈ ਆ ਬਈ। ਤਾਂ ਹੁਣ ਆਪਾਂ ਸਾਰੀ ਗੱਲਬਾਤ ਕਰਾਂਗੇ ਗੁਰਪ੍ਰੀਤ ਤੋਂ, ਪੁੱਛਾਂਗੇ ਵੀ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ, ਕਿੰਨੇ ਦੀ ਲਾਸਟ ਦੇਣੀ ਆ। ਲਓ ਵੀ ਦੋਸਤੋ, ਦੇਖ ਸਕਦੇ ਹੋ। ਹਾਂ ਵੀ ਗੁਰਪ੍ਰੀਤ।
ਸੁਆ ਦੂਸਰਾ ਜੀ।
ਅੱਛਾ, ਦੂਆ ਸੂ ਦੂਜਾ ਸੂਆ।
ਹਾਂਜੀ, ਮਤਲਬ ਕਪੈਸਿਟੀ ਐਤਕੀ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਹੈ ਜੀ।
ਅੱਛਾ, ਉਮੀਦ ਆ। ਕਿੰਨਾ ਸਮਾਂ ਰਹਿੰਦਾ ਹੈ?
ਬਹੁਤ ਸੋਹਣਾ ਥਣ ਲੇਵਾ ਬਾਈ ਜੀ, ਆਪ ਕਹਿੰਦੀ ਹੈ ਮੈਂ ਪਾਉਣ ਵਾਲੀ ਆ।
ਅੱਛਾ, ਹੂੰ,
ਥਣ ਲੇਵਾ ਹੋਇਆ ਲੱਭਦਾ ਨਹੀਂ ਕਿਸੇ ਨੂੰ, ਲੱਭਿਆ ਹੋਇਆ।
ਅੱਛਾ ਬਿਲਕੁਲ। ਕਿੰਨਾ ਸਮਾਂ ਰਹਿੰਦਾ ਸੂਣ ਦਾ ਜੀ?
ਪੰਦਰਾਂ ਦਿਨ ਲੈ ਜੂਗੀ ਸੂਣ ਚ ਜੀ।
ਪੰਦਰਾਂ ਦਿਨ।
ਹਾਂਜੀ, ਦਸ ਪੰਦਰਾਂ ਦਿਨ, ਦਸ ਦਿਨ ਮੰਨ ਲਓ ਜੀ।
ਅੱਛਾ, ਹਾਂ, ਸੀਲ ਵਗੈਰਾ ਵੀ ਖੂਬ ਆ ਹਨਾ।
ਬਹੁਤ ਆ ਜੀ, ਬਹੁਤ ਆ। ਇੱਧਰ ਦੇਖੋ ਜੀ, ਇਹਦਾ ਕੁਛ ਵੀ ਨਹੀਂ ਅਜੇ।
ਹੂੰ
ਗੱਬੜ ਮੈਨੂੰ ਐ ਕੌਣ ਨਹੀਂ ਕੋਈ ਨੀ ਥੱਲੇ ਬਿਠਾਉਂਦੀ, ਵਧੀਆ ਹਲੇ ਬਿਠਾ ਲੈਂਦੀ ਆ ਜੀ।
ਹੂੰ
ਥਣੋਂ ਬਹੁਤ ਸੋਹਣੀ ਆ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ। ਤਾਂ ਕੀ ਫਿਰ ਇਹਦਾ ਗੁਰਪ੍ਰੀਤ ਰੱਖਿਆ ਰੇਟ?
ਮੁੱਲ ਇੱਕ ਪੈਂਤੀ ਹੈ ਜੀ।
ਮੁੱਲ ਇੱਕ ਪੈਂਤੀ ਆ, ਦੇਣਾ ਜੀ
ਹਾਂਜੀ, ਜੇ ਮੰਗੋ ਜੀ ਕਰ ਲਾਂਗੇ, ਕੋਈ ਨਹੀਂ। ਜੇ ਕੋਈ ਬਾਈ ਆਊਗਾ ਜੀ ਮਾਨਤਨ ਖੁੱਲਾ ਕਰ ਦਾਂਗੇ, ਇੱਕ ਤੀਹ ਦੀ ਮੈਂ ਦੇ ਦਾਂਗੇ।
ਚੰਗਾ ਕਰੋਗੇ ਇੱਕ ਤੀਹ ਦੀ।
ਹਾਂਜੀ,
ਅੱਛਾ ਅੱਛਾ ਜੀ, ਬਾਕੀ ਚੰਗਾ ਮਾਨਤਾ ਨਾ ਇਹਦੇ ਵਿੱਚੋਂ ਹੋਰ ਕਰ ਦਿਓਗੇ ਹਨਾ?
ਅਠਾਈ ਦੀ ਮੈਂ ਦੇ ਦਾਂਗੇ, ਅਠਾਈ ਦੀ।
ਅਠਾਈ ਦੀ,
ਜੇ ਕਵੇ ਨਾ ਬੰਦਾ ਪੰਦਰਾਂ ਕਿਲੋ ਚੋਕੀ ਲੈਣਾ ਤਾਂ ਆਪਾਂ ਚਵਾ ਕੇ ਵੀ ਦੇ ਦਾਂਗੇ,
ਉਹ ਵੀ ਕੋਈ ਚੱਕਰ ਨਹੀਂ।
ਉਹ ਵੀ ਕੋਈ ਚੱਕਰ ਨਹੀਂ। ਕੋਈ ਰੇਟ ਐ ਨਹੀਂ ਆਪਾਂ ਕਹਿੰਦੇ ਚਵਾ ਕੇ ਦੇਣਾ ਤਾਂ ਮੁੱਲ ਅਸੀਂ ਰੇਟ ਵੱਧ ਲਵਾਂਗੇ, ਉਹਨੇ ਚਵਾ ਦਾਂਗੇ ਜੀ।
ਅੱਛਾ ਅੱਛਾ ਜੀ, ਓਕੇ ਜੀ, ਓਕੇ ਬਈ ਗੁਰਪ੍ਰੀਤ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਵੀ ਕਿੰਨਵੇਂ ਸੂਏ ਕਿਹਾ ਸੀ ਇਹ?
ਦੂਸਰੇ ਹੀ
ਦੂਸਰੇ ਦੂਸਰੇ ਠੀਕ ਹੈ ਜੀ, ਠੀਕ ਹੈ। ਬੰਦ ਹੋ ਗੁਰਪ੍ਰੀਤ ਇੱਕ ਵਾਰ। ਹੁਣ ਆਪਾਂ ਦੋਸਤੋ ਇਸੇ ਫਾਰਮ ਤੇ ਆਪਾਂ ਤੁਹਾਨੂੰ ਤੀਜੀ ਮੱਝ ਦਿਖਾਵਾਂਗੇ। ਤਾਂ ਲਓ ਵੀ ਮਿੱਤਰੋ, ਹੁਣ ਸੰਧੂ ਫਾਰਮ ਡੇਅਰੀ ਫਾਰਮ ਤੇ ਗੁਰਪ੍ਰੀਤ ਤੀਜੀ ਮੱਝ ਦਿਖਾ ਰਿਹਾ ਤੁਹਾਨੂੰ ਤੋਰ ਕੇ। ਬਹੁਤ ਸ਼ਾਨਦਾਰ ਨਗੀਨਾ। ਲਓ ਵੀ ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਹੈ ਜੀ। ਗੁਰਪ੍ਰੀਤ ਦਿਖਾ ਰਿਹਾ, ਇਹਦੇ ਬਾਰੇ ਆਪਾਂ ਪੂਰਾ ਮੁੱਲ ਪੁੱਛਾਂਗੇ, ਛੋਟ ਕਰਾਵਾਂਗੇ ਜਿੰਨੀ ਕੁ ਸਾਡੇ ਤੋਂ ਹੋਈ ਬਈ। ਤਾਂ ਦੁੱਧ ਪੁੱਛਾਂਗੇ ਤੇ ਮਿਲਕ ਕਪੈਸਿਟੀ ਕਿੰਨੀ ਆ, ਰੇਟ ਕਿੰਨਾ, ਤਾਂ ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਆ ਥੱਲੇ ਜੀ। ਓ ਹੋ ਹੋ, ਲਓ ਵੀ ਮਿੱਤਰੋ, ਇਹ ਮੱਝ ਦੱਸਦੀ ਆ ਵੀ ਖੁਰਾਕ ਖਾਧੀ ਆ, ਕੰਟਰੋਲ ਨਹੀਂ ਹੁੰਦੀ ਕਿੱਲੇ ਤੇ। ਹੂੰ ਲਓ ਵੀ ਥਣਾਂ ਦਾ ਆਕਾਰ ਵਗੈਰਾ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹੈ ਮਿੱਤਰੋ। ਲਓ ਵੀ ਲੇਵੇ ਪੱਖੋਂ ਬਹੁਤ ਸ਼ਾਨਦਾਰ ਹੈ ਗੁਰਪ੍ਰੀਤ ਇਹ ਵੀ, ਹਨਾ?
ਇਹ ਕੱਲ੍ਹ ਹੀ ਸੂਈ ਆ ਜੀ ਇਹ, ਤੇ ਮੈਂ ਅੱਜ ਨਾ ਬਾਜ਼ਾਰ ਮੜਿਆ ਡਾਊਨ ਹੀ ਸੀਗਾ, ਤੇ ਨਾਲੇ ਮੈਂ ਥੋੜੀ ਸੜੀ ਜਾਂਦੀ ਸੀ, ਮੈਂ ਚੋਤੀ ਮੈਂ ਇਹ।
ਅੱਛਾ। ਹੂੰ। ਅੱਛਾ, ਚੋਤੀ।
ਹਾਂਜੀ ਹਾਂਜੀ।
ਅੱਛਾ
ਤੇ ਕਟੋਰ ਚਾਰ ਕਿਲੋ ਬੋਲਾ ਕੱਢ ਲਿਆ ਸੀਗਾ ਜੀ। ਇਹ ਤਾਂ ਬਹੁਤ ਭਰੀ ਭਰੀ ਬਹੁਤ ਸੀਗੀ।
ਅੱਛਾ।
ਇਹ ਆਪ ਹੀ ਮੈਂ ਕਹਿੰਦੀ ਆ ਵੱਟ ਬਹੁਤ ਕਰੀ ਖੜੀ ਆ, ਚੋਈ ਆ ਜੀ ਮੈਂ,
ਹੂੰ, ਬਿਲਕੁਲ ਵੀ ਬਿਲਕੁਲ। ਪਿੱਛੇ ਕੀ ਬੱਚਾ ਇਹਦੇ?
ਕੱਟੀ ਆ ਇਹਦੇ ਮਗਰ ਹੀ।
ਕੱਟੀ ਆ, ਤੀਜੇ ਸੂਏ ਆ।
ਹਾਂਜੀ, ਤੀਜੇ ਸੂਏ ਜੀ।
ਅੱਛਾ, ਤਾਂ ਫਿਰ ਕੀ ਮੁੱਲ ਆ ਗੁਰਪ੍ਰੀਤ ਇਹਦਾ?
ਇੱਕ ਪੰਜ ਆ ਜੀ, ਪਚਾਨਵੇਂ ਚ ਮੈਂ ਦੇ ਦਾਂਗੇ ਜੀ।
ਇੱਕ ਪੰਜ ਪਚਾਨਵੇਂ ਚ।
ਹਾਂਜੀ, ਦੁੱਧ ਪਾ ਦੂਗੀ ਜੀ ਚੌਦਾਂ ਪੰਦਰਾਂ ਕਿਲੋ।
ਓਕੇ ਓਕੇ। ਚੌਦਾਂ ਪੰਦਰਾਂ ਕਿਲੋ।
ਇਹ ਵੀ ਟੱਚ ਏਰੀਆ ਪੈਂਦਾ ਜੀ ਇਹਦਾ ਵੀ, ਉਹ ਇੱਕਦਮ ਇਕੱਠੀਆਂ ਆਈਆਂ ਜੀ, ਉਹ ਝੋਟੀ ਦਾ ਝੋਟੀ।
ਹੂੰ, ਇਕੱਠੀਆਂ ਆਈਆਂ ਉਸ ਮੱਝ ਨਾਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਰਾਜਸਥਾਨ ਟੱਚ ਏਰੀਆ,
ਹਾਂਜੀ, ਰਾਜਸਥਾਨ ਤੇ ਹਰਿਆਣਾ ਟੱਚ ਬਾਰਡਰ ਏਰੀਆ ਤੋਂ ਲਈ ਆ ਦੋਵੇਂ।
ਇਹ ਵੀ ਨਾਲ ਹੀ ਆਈ ਹੈ।
ਹਾਂਜੀ ਹਾਂਜੀ,
ਓਕੇ ਓਕੇ। ਤੇ ਇਹਦਾ ਪਚਾਨਵੇਂ ਤੁਸੀਂ ਕਹਿੰਦੇ ਹੋ, ਪਿੱਛੇ ਕੱਟੀ ਕੇ ਹਨਾ?
ਪਚਾਨਵੇਂ ਦੇ ਦਾਂਗੇ। ਕੱਟੀ ਕੱਟੀ। ਹਾਂਜੀ,
ਓਕੇ ਓਕੇ, ਠੀਕ ਹੈ ਜੀ, ਠੀਕ ਹੈ ਵੀ ਦੋਸਤੋ, ਹੁਣ ਤੁਹਾਨੂੰ ਗੁਰਪ੍ਰੀਤ ਚੌਥੀ ਮੱਝ ਦਿਖਾ ਰਿਹਾ। ਤਾਂ ਹਾਂ ਗੁਰਪ੍ਰੀਤ, ਦਿਓ ਵੀ ਡਿਟੇਲ ਇਸ ਬਾਰੇ।
ਸੁਬਾ ਦੂਸਰਾ ਜੀ, ਇਹ ਵੀ ਮੂੰਹੋਂ ਛਿੱਗੀ ਹੈ ਜੀ।
ਅੱਛਾ, ਮੂੰਹੋਂ ਛਿੱਗੀ ਹੈ
ਹਾਂਜੀ, ਮੌਕੇ ਦੁੱਧ ਮੌਕੇ ਤੇ ਤਿਆਰ ਵਾਲਾ ਪੰਦਰਾਂ ਸੋਲਾਂ ਕਿਲੋ ਹੋ ਗਈ ਮੌਕੇ ਤੇ ਹਾਜ਼ਰ ਇਸ ਟਾਈਮ ਵੀ, ਡੱਬਿਆਂ ਵਾਲਾ, ਜਿਹਨੂੰ ਆਪਾਂ ਡੱਬਿਆਂ ਵਾਲਾ ਕਹਿ ਸਕਦੇ ਹਾਂ ਜੀ।
ਮੌਕੇ ਦਾ। ਅੱਛਾ, ਹਾਂ,
ਪੰਦਰਾਂ ਸੋਲਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੋ ਗਈ।
ਮੌਕੇ ਦਾ।
ਹਾਂਜੀ, ਪਾਰੀ ਬਾਲੀ ਪੋਲੀ, ਬਾਲੀ ਪੋਲੀ, ਸੋਹਣੀ ਚਵਾਈ ਲੱਗੀ ਹੈ, ਕਿੱਲ ਵਰਗੀ, ਰਿੰਗ ਸਿੰਗਾ ਹੀ ਜਮਾ।
ਅੱਛਾ, ਚੋਣ ਚ ਖਿੱਲ ਵਰਗੀ ਆ। ਅੱਛਾ, ਹੂੰ, ਠੀਕ ਹੈ ਜੀ, ਠੀਕ ਆ। ਤਾਂ ਫਿਰ ਕਿੰਨਾ ਮੁੱਲ ਰੱਖਿਆ ਇਹਦਾ ਗੁਰਪ੍ਰੀਤ?
ਇੱਕ ਪੈਂਹਠ ਮੰਗਦੇ ਆ, ਡੇਢ ਦੀ ਮੈਂ ਦੇਵਾਂਗੇ, ਪੰਦਰਾਂ ਕਿਲੋ ਚਵਾ ਕੇ ਦੇਵਾਂਗੇ, ਜਿਹੜਾ ਮਰਜ਼ੀ ਆ ਕੇ ਚੋਲੇ ਆਪਦਾ।
ਅੱਛਾ ਜੀ, ਇਹ ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ, ਜ਼ਿੰਮੇਵਾਰੀ ਹੋ ਗਈ। ਚਾਰ ਟਾਈਮ ਤੋਂ ਚੋ ਕੇ ਲੈ ਕੇ ਜਾਵੇ, ਚਾਰ ਟਾਈਮ ਜੀ, ਤਸੱਲੀ ਪੂਰੀ ਕਰੇ ਆਪਦੀ।
ਠੀਕ ਹੈ, ਚਾਰ ਟਾਈਮ ਡੰਡਾ ਨਾ ਦਿਖਾਈ। ਅੱਛਾ ਜੀ।
ਦੁੱਧ 'ਚ ਫਰਕ ਹੋ ਗਿਆ, ਆਏ ਗਿਆ ਦਾ ਕਿਰਾਇਆ ਫ੍ਰੀ ਦੇਵਾਂਗੇ, ਆਪਦੇ ਵੱਲੋਂ ਦੇਵਾਂਗੇ ਅਸੀਂ।
ਹੂੰ, ਅੱਛਾ।
ਤੇ ਕਿਲੋ ਦਾ ਹੀ ਫਰਕ ਨਿਕਲ ਆਇਆ।
ਹੂੰ ਹੂੰ, ਇੰਨੀ ਜ਼ਿੰਮੇਵਾਰੀ ਤਾਂ ਦਿੰਦੇ ਹੋ।
ਹੋਰ ਦੱਸੋ ਜੀ। ਸੂਈ ਨੂੰ ਅੱਜ ਗਿਆਰਵਾਂ ਬਾਰ੍ਹਵਾਂ ਦੇਣਾ ਜੀ।
ਅੱਛਾ, ਗਿਆਰਵਾਂ ਬਾਰ੍ਹਵਾਂ ਦੇਣਾ।
ਹਾਂਜੀ ਹਾਂਜੀ,
ਅੱਛਾ, ਤਾਂ ਆਉਣ ਜਾਣ ਦਾ ਕਿਰਾਇਆ ਦੇਵੋਗੇ ਜੇ ਕੋਈ?
ਨਾ ਹੋਇਆ ਤਾਂ ਅਸੀਂ ਆਪ ਦੇਵਾਂਗੇ, ਦੋ ਟਾਈਮ ਚੋ ਕੇ ਲੈ ਕੇ ਜਾਵੇ ਅਗਲਾ।
ਹਾਂ, ਠੀਕ ਹੈ।
ਪੰਦਰਾਂ ਕਿਆ ਸੋਲਾਂ ਕੱਢੂ ਮੈਂ ਦੁੱਧ। ਆਪ ਹੀ ਦੱਸਦੇ ਆ ਜੀ ਮੈਂ ਬਟਨ ਵਾਲੀ ਆ, ਕਹਿੰਦੇ ਕਹਿੰਦੇ ਬਟਨ ਲੈਣੀ ਅਸੀਂ, ਇਹ ਬਟਨ ਹੀ ਲੱਗਿਆ ਜੀ ਮੈਂ ਇਹਦੇ।
ਹਾਂ, ਓਕੇ ਜੀ, ਓਕੇ। ਤਾਂ ਇਹਦਾ ਕਿੰਨਾ ਕਿਹਾ ਸੀ ਮੁੱਲ ਗੁਰਪ੍ਰੀਤ?
ਇੱਕ ਪੈਂਹਠ ਮੰਗਦੇ, ਡੇਢ ਚ ਮੈਂ ਦੇ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਗੁਰਪ੍ਰੀਤ। ਓਕੇ, ਹੁਣ ਅੱਗੇ ਦਿਖਾਓ ਵੀ ਪੰਜਵੀਂ ਮੱਝ ਆਪਣੀ ਆ ਨਾ।
ਹਾਂਜੀ, ਪੰਜਵੇਂ ਮੈਂ
ਛੇ ਨਗੀਨੇ ਦਿਖਾਉਣੇ ਸੀ ਦੋਸਤੋ, ਤਾਂ ਪੰਜਵਾਂ ਨਗੀਨਾ ਵੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਇਸ ਫਾਰਮ ਤੇ।
ਮਾੜੀ ਮੈਂ ਨਹੀਂ ਆਪਣੇ ਕੋਲ ਹੁੰਦੀ ਕੋਈ ਵੀ।
ਹੂੰ, ਬਿਲਕੁਲ ਬਿਲਕੁਲ। ਆਈ ਵਾਰ ਆਪਾਂ ਵੀਡੀਓ ਵਗੈਰਾ ਫਰੀ ਕਰਦੇ ਰਹਿੰਦੇ ਹਾਂ ਗੁਰਪ੍ਰੀਤ ਦੇ ਡੇਅਰੀ ਫਾਰਮ ਤੋਂ, ਤਾਂ ਬਹੁਤ ਸ਼ਾਨਦਾਰ ਮੱਝਾਂ ਹੀ ਲੈ ਕੇ ਆਉਂਦੇ ਜਿੰਨੇ ਵੀ ਦਿਖਾਉਂਦੇ ਆ, ਤੇ ਬਾਕੀ ਬਈ ਤਸੱਲੀ ਬਖਸ਼ੀ ਦਿਖਾਉਂਦੇ ਆ। ਲਓ ਵੀ ਦੋਸਤੋ, ਦੇਖ ਸਕਦੇ ਹੋ ਬਹੁਤ ਸ਼ਾਨਦਾਰ ਨਗੀਨਾ ਆਪਾਂ ਫੇਰ ਤੁਹਾਨੂੰ ਦਿਖਾਈ ਜਾਂਦੇ ਆ ਪੰਜਵੇਂ ਇਸ ਫਾਰਮ ਤੇ। ਤਾਂ ਇਹਦੇ ਬਾਰੇ ਆਪਾਂ ਪੂਰੀ ਡਿਟੇਲ ਲੈਂਦੇ ਹਾਂ ਗੁਰਪ੍ਰੀਤ ਤੋਂ ਵੀ ਕਿੰਨੀ ਕੁ ਮੁੱਲ ਆ ਤੇ ਕਿੰਨਾ ਕੁ ਦੁੱਧ ਆ, ਕਿੰਨਵੇਂ ਸੂਏ ਆ। ਹਾਂ ਵੀ ਗੁਰਪ੍ਰੀਤ, ਦਿਓ ਧਿਆਨ।
ਸੁਬਾ ਤੀਜਾ ਹੀ ਸੋਚ ਚ ਹਫਤਾ ਲੈ ਜੂਗੀ।
ਸੂਆ ਤੀਜਾ। ਅੱਛਾ
ਬਹੁਤ ਸੋਹਣੇ ਕੱਦ ਕਾਠ ਦੀ ਇਹ ਨਸਲ ਬਹੁਤ ਆ ਮੈਂ ਦੀ।
ਅੱਛਾ।
ਹਾਂਜੀ, ਆਪਣੇ ਮਤਲਬ ਨਜ਼ਦੀਕੀ ਬੰਦੇ ਤੋਂ ਆਈ ਆ, ਸਾਂਝ ਵਾਲੇ ਬੰਦੇ ਤੋਂ ਆਈ ਆ।
ਹੂੰ,
ਮਿਲਕ ਵੈਸਟਰਨ ਵਧੀਆ ਦੱਸੀ ਆ, ਪੰਦਰਾਂ ਸੋਲਾਂ ਕਿਲੋ ਵਾਲੀ ਦੱਸੀ ਆ।
ਪੰਦਰਾਂ ਸੋਲਾਂ ਕਿਲੋ।
ਬਾਕੀ ਅਗਲਾ ਆਪਦੀ ਸਮਝ ਲਾਵੇ, ਮੈਂ ਬਹੁਤ ਵੱਡੀ ਏ।
ਹੂੰ,
ਮੰਡੀ ਆ ਕੇ ਕੀ ਰੁਪਏ ਡਰ ਜਾਂਦਾ ਨਾ,
ਹੂੰ ਫਿਰ ਕਿੰਨਾ ਸਮਾਂ ਰਹਿੰਦਾ ਸੂਣ ਚ?
ਹਫਤਾ ਲੈ ਜੂਗੀ।
ਹਫਤਾ। ਅੱਛਾ, ਭਾਵੇਂ ਹਫਤੇ ਬਾਅਦ ਲੈ ਜੇ, ਜੇਕਰ ਨਾ ਵਿਕਦੀ ਹੈ ਤਾਂ ਹਫਤੇ ਬਾਅਦ ਲੈ ਜੇ ਭਾਵੇਂ, ਹਨਾ।
ਥਾਣ ਥੂਣ ਬਹੁਤ ਸੋਹਣਾ ਲੱਗਿਆ ਜੀ ਇਹਨੂੰ। ਹਫਤੇ ਬਾਅਦ ਚੋਕੇ ਲੈ ਜੇ ਬਾਈ ਜੀ, ਉਹ ਚੋਕੇ ਦੇਣ ਨਾ ਵੀ ਸਾਨੂੰ ਆਪ ਨੂੰ ਵਧੀਆ ਲੱਗਦਾ ਬਈ ਬੰਦਾ ਚੋਕੇ ਲੈ ਕੇ ਜਾਵੇ ਤਾਂ।
ਹੂੰ ਬਿਲਕੁਲ ਗੁਰਪ੍ਰੀਤ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਦੇਖ ਸਕਦੇ ਹੋਗੇ। ਤਾਂ ਕੀ ਫਿਰ ਮੁੱਲ ਰੱਖਿਆ ਗੁਰਪ੍ਰੀਤ ਇਹਦਾ?
ਲੈਣ ਦੇ ਨਹੀਂ ਕਰਦੀ ਇਹ।
ਹੂੰ
ਇੱਕ ਪੰਜ ਦੀ ਮੈਂ ਦੇ ਦਾਂਗੇ, ਇੱਕ ਪੰਜ ਲੈਣ ਦੇ ਨਹੀਂ ਆਈ, ਬਸ ਲੈਣ ਦੇ ਨਹੀਂ ਕਰਤਾ।
ਇੱਕ ਪੰਜ ਲੈਣ ਦੇਣਾ।
ਨਿੱਕਾ ਸਿੰਘ ਆ, ਥਾਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਹਰ ਇੱਕ ਚੀਜ਼ ਚੰਗੀ ਲੱਗੀ ਮੈਂ, ਮਾੜੀ ਕੋਈ ਨਹੀਂ ਲੱਗੀ।
ਹੂੰ ਸਿੰਗਾਂ ਦਾ ਆਕਾਰ ਦੇਖ ਸਕਦੇ ਹੋ ਦੋਸਤੋ।
ਇਹੀ ਸਿੰਘ ਬਣਾਏ ਬਣਾਏ ਹੁਣ ਬਹੁਤ ਸੋਹਣੇ ਰਹਿ ਜਾਣਗੇ, ਨਿੱਕੇ ਨਿੱਕੇ ਜਮਾ।
ਹਾਂ
ਥਾਣ ਤੁਹਾਨੂੰ ਬਹੁਤ ਕਹਿਰਾ ਲੱਗਿਆ ਜੀ, ਮੋਟਾ ਥਾਣ ਲੱਗਿਆ ਸੋਹਣਾ।
ਓਕੇ ਜੀ, ਓਕੇ। ਤਾਂ ਫਿਰ ਇੱਕ ਪੰਜ ਆ।
ਇੱਕ ਪੰਜ ਜੀ।
ਠੀਕ ਹੈ ਜੀ, ਠੀਕ ਹੈ। ਤਾਂ ਫਿਰ ਸੂ
ਵੱਡੀਆਂ ਮੱਝਾਂ ਚ ਆਉਂਦੀ, ਛੋਟੀਆਂ ਮੱਝਾਂ ਚ ਨਹੀਂ ਆਉਂਦੀ। ਵੇਲ ਵੂਲ ਬਹੁਤ ਆ ਜੀ ਮੈਂ ਦੀ।
ਹੂੰ
ਆਪਣੇ ਮੁੱਲ 'ਚ ਕੋਈ ਨਹੀਂ ਬੰਦਾ ਦਿੰਦਾ ਇਹੋ ਜਿਹੇ ਮੁੱਲ 'ਚ ਮੱਝਾਂ ਜੀ। ਇਹ ਰਿਕਾਰਡ ਹੈ ਜੀ ਆਪਣਾ ਮੰਡੀ 'ਚ ਵੀ।
ਓਕੇ। ਅੱਛਾ,
ਤੁਸੀਂ ਅੱਗੇ ਵੀਡੀਓ ਕਿੰਨੀਆਂ ਬਣਾਈਆਂ ਜੀ, ਪੈਂਹਠ ਪੈਂਹਠ ਹਜ਼ਾਰ ਦੀਆਂ ਬਾਰਾਂ ਬਾਰਾਂ ਕਿੱਲੋ ਦਿੱਤੀਆਂ ਆਪਾਂ।
ਦਿੱਤੀਆਂ ਬਿਲਕੁਲ ਬਿਲਕੁਲ, ਮਗਰੋਂ ਕੋਈ ਲਾਂਭਾ ਵੀ ਨਹੀਂ ਆਇਆ, ਉਲਾਂਭਾ ਵੀ ਨਹੀਂ ਆਇਆ।
ਪਰ ਲੈ ਕੇ ਬੰਦੇ ਬਹੁਤ ਗਏ ਆ ਬਾਈ, ਬੰਦੇ ਬਹੁਤ ਲੈ ਕੇ ਗਏ ਆਪਣੇ ਘਰੋਂ, ਚੌਕੇ ਲੈ ਕੇ ਗਏ ਆ ਤੁਹਾਡੀ ਵੀਡੀਓ ਤਾਂ ਹੀ।
ਹੂੰ ਹੂੰ ਓਕੇ ਓਕੇ ਜੀ।
ਹਾਂਜੀ,
ਤਾਂ ਲਓ ਵੀ ਮਿੱਤਰੋ, ਗੁਰਪ੍ਰੀਤ ਕਹਿੰਦਾ ਆਪਣੀ ਵੀਡੀਓ ਰਾਹੀਂ ਮੱਝਾਂ ਬਹੁਤ ਸੇਲ ਹੋਈਆਂ ਤੇ ਚੋ ਕੇ ਹੋਰ ਲੈ ਕੇ ਗਏ ਆ, ਵੱਡੀ ਗੱਲ ਇਹ ਆ, ਤਸੱਲੀ ਕਰਕੇ। ਤਾਂ ਹਜੇ ਲਾਂਭਾ ਵੀ ਨਹੀਂ ਆਇਆ ਮਿੱਤਰੋ। ਤਾਂ ਹੁਣ ਦਿਖਾਉਣੇ ਤੁਹਾਨੂੰ ਸੀਮਾ ਨਗੀਨਾ, ਬਹੁਤ ਸ਼ਾਨਦਾਰ ਹੈ ਬਈ।
ਇਹ ਤਿੰਨ ਮਹੀਨਿਆਂ ਦੀ ਗੱਭਣ ਹੈ ਜੀ, ਤੇ ਤੁਸੀਂ ਛੇ ਕਿੱਲੋ ਹੀ ਮੰਨੋ, ਛੇ ਕਿੱਲੋ ਦਾ ਤਿੰਨ ਤਿੰਨ ਕਿੱਲੋ ਹੀ।
ਹੂੰ ਅੱਛਾ
ਤਿੰਨ ਮਹੀਨਿਆਂ ਦੀ ਗੱਭਣ ਤੇ ਛੇ ਕਿੱਲੋ ਦਾ ਥਾਪੀ ਤੇ ਮਿਲਦੀ ਹੈ, ਠੰਡੀ ਮਿੱਠੀ ਬਹੁਤ ਆਈ।
ਅੱਛਾ, ਥਾਪੀ ਤੇ ਮਿਲ ਜਾਂਦੀ ਆ।
ਹਾਂਜੀ, ਅੱਗੇ ਚਾਰਾ।
ਹੂੰ ਘਰੇ ਰੱਖਣ ਵਾਲੀ ਮੰਨੋ, ਘਰੇ ਰੱਖਣ ਵਾਲੀ ਮੰਨੋ, ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮੈਂ ਜੀ, ਠੰਡੀ ਮਿੱਠੀ, ਨਸਲ ਕੁਆਲਿਟੀ ਬਹੁਤ ਆ।
ਹੂੰ ਅੱਛਾ, ਲਓ ਮਿੱਤਰੋ, ਤੋੜ ਕੇ ਦਿਖਾਉਂਦਾ ਗੁਰਪ੍ਰੀਤ ਤੁਹਾਨੂੰ।
ਨਾਲੇ ਗਾਂ ਫੁੱਲ ਤੇਜ਼ੀ ਚ ਕੰਮ ਆਉਣਾ ਇਹ ਮੱਝ ਹੁਣ।
ਹੂੰ ਬਿਲਕੁਲ। ਕਿੰਨਾ ਸਮਾਂ ਹੋਇਆ ਸੂਈ ਨੂੰ?
ਤਿੰਨ ਮਹੀਨੇ ਦੀ ਗੱਭਣ ਆਈ ਤੇ ਸਾਢੇ ਪੰਜ ਮਹੀਨੇ ਦੀ ਸੂਈ ਆ।
ਗੱਭਣ ਹੈ। ਠੀਕ ਹੈ ਜੀ, ਠੀਕ ਹੈ। ਲਓ ਵੀ ਮਿੱਤਰੋ,
ਪਚਵੰਜਾ
ਤਿੰਨ ਮਹੀਨਿਆਂ ਦੀ ਗੱਭਣ ਤਾਂ ਸਾਢੇ ਪੰਜ ਮਹੀਨੇ ਹੋਏ ਆ ਸੂਈ ਨੂੰ, ਦੇਖ ਸਕਦੇ ਹੋ।
ਯਾਰ ਆ ਮੁੱਲ ਤੈਨੂੰ ਬੰਦਾ ਮੈਂ ਦੇ ਦੇਣਾ
ਹੁਣ ਆਪਾਂ ਪਿੱਛੇ ਪੁੱਛਦੇ ਆਂ ਵੀ ਕੀ ਬੱਚਾ ਸੀ ਤੇ ਕਿੰਨਾ ਕੁ ਦੁੱਧ ਸੀਗਾ ਪਹਿਲਾਂ ਤੇ ਹੁਣ ਕਿੰਨਾ ਕੁ ਪਾਜੂ ਮੇਦ ਵੱਡੀ। ਹੂੰ ਤਾਂ ਬਾਕੀ ਬਈ ਸਰੀਰ ਦੇਖ ਕੇ ਮੱਝ ਤੁਹਾਨੂੰ ਦੱਸ ਪਤਾ ਲੱਗ ਜਾਂਦਾ ਥਣਾਂ ਦੇ ਕਾਰ ਤੋਂ ਬਈ ਵੀ ਕਿੰਨਾ ਦੁੱਧ ਪਾਜੂ, ਕਿਹੋ ਜੀ ਵੇਲਦੀ ਆ। ਹਾਂ ਗੁਰਪ੍ਰੀਤ ਵੀਰੇ, ਇਹ ਫਿਰ ਕਿੰਨਾ ਕੁ ਦੁੱਧ ਸੀ ਪਹਿਲਾਂ?
ਅੱਜ ਬਾਈ ਯਾਰ।
ਸਾਢੇ ਪੰਜ ਮਹੀਨੇ ਹੋਏ ਸੂਈ ਨੂੰ ਤਾਂ ਨਾ, ਬਾਰਾਂ ਕਿਲੋ।
ਬਾਰਾਂ ਕੁ ਕਿਲੋ ਸੀਗਾ ਜੀ, ਦਸ ਦਸ ਬਾਰਾਂ ਕਿਲੋ। ਹਾਂਜੀ, ਕਹਿਣ ਨੂੰ ਤਾਂ ਯਾਰ ਹੁਣ ਕਿਸੇ ਨੇ ਕਿਹੜਾ ਚੋਕੇ ਦੇਖਣਾ ਹਨਾ, ਪੰਦਰਾਂ ਵੀ ਕਹਿ ਸਕਦੇ ਆ, ਪਰ ਜਿਹੜੀ ਗੱਲ ਆ ਤੇ ਆਪਾਂ ਉਹੀ ਕਰਾਂਗੇ।
ਅੱਛਾ। ਹੂੰ ਅੱਛਾ, ਠੀਕ ਆ। ਫਿਰ ਹੁਣ ਕੀ?
ਯਾਰ ਅੱਜ ਦਾ ਜਿਹੜਾ ਮੁੱਲ ਕਰਾਂਗੇ, ਕੋਈ ਬੰਦਾ ਮੈਂ ਦੇ ਕੇ ਦਿਖਾ ਦੇ ਤਾਂ ਆਪਾਂ ਮੰਨ ਜਾਂਗੇ। ਬਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ, ਤਿੰਨ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੁੱਧ, ਬਵੰਜਾ ਹਜ਼ਾਰ ਦੀ ਦੋ ਟਾਈਮ ਚੋ ਕੇ ਲੈ ਜਾ ਅਗਲਾ, ਚੈੱਕ ਕਰਾ ਕੇ।
ਅੱਛਾ ਅੱਛਾ,
ਬੱਚੇ ਹੈ ਨਹੀਂ ਮਗਰ ਬਈ, ਥਾਪੀ ਦੀ ਆ।
ਬੱਚਾ ਹੈ ਨਹੀਂ। ਠੀਕ ਹੈ, ਠੀਕ ਆ।
ਬਵੰਜਾ ਹਜ਼ਾਰ ਦੀ ਮੈਂ, ਤਿੰਨ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ,
ਅੱਛਾ, ਤਾਂ ਫਿਰ ਮੁੱਲ ਫਿਰ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ, ਸਿਰਫ ਬਵੰਜਾ ਹਜ਼ਾਰ ਰੁਪਈਆ। ਹੁਣ ਬਾਈ ਐ ਨਾ ਕਵੇ ਪੰਜਾਹ ਇਕਵੰਜਾ।
ਲਓ ਵੀ ਮਿੱਤਰੋ, ਸਾਰੀ ਡੱਬ ਵਾਲੀ ਮੰਡੀ ਦੇ ਵਿੱਚ ਸਭ ਤੋਂ ਜਾਇਜ਼ ਰੇਟ ਦੇ ਵਿੱਚ ਸੰਧੂ ਡੇਅਰੀ ਫਾਰਮ ਤੇ ਗੁਰਪ੍ਰੀਤ ਦੇਈ ਜਾਂਦਾ ਬਵੰਜਾ ਹਜ਼ਾਰ ਦੀ ਮੱਝ, ਤਿੰਨ ਮਹੀਨਿਆਂ ਦੀ ਗੱਭਣ ਤੇ ਸਾਢੇ ਪੰਜ ਮਹੀਨੇ ਸੂਈ ਨੂੰ ਹੋਏ ਆ।
ਹਾਂ, ਚੈੱਕ ਪਾਸ ਕਰਾ ਕੇ ਅਗਲਾ ਲੈ ਕੇ ਜਾਵੇ, ਛੇ ਕਿਲੋ ਚੁੱਕ ਲੈ ਕੇ ਜਾਵੇ। ਜੇ ਮੈਂ ਪੈਰ ਪੱਟ ਜੇ ਮੈਂ ਮੇਰੀ ਹੋਊਗੀ, ਇਹ ਵੀ ਤਸੱਲੀ ਆਪਣੀ।
ਠੀਕ ਆ। ਅੱਛਾ,
ਤੁਹਾਡੇ ਘਰ ਤੱਕ ਵੀ ਤਸੱਲੀ ਦੇਵਾਂਗੇ ਆਪਾਂ। ਜਾ ਕੇ ਜੀ ਲਾ ਲੇ ਤੇ ਮੈਂ ਪੈਰ ਪੱਟ ਜੇ ਤਾਂ ਮੈਂ ਫ੍ਰੀ ਵਾਪਸ ਘੱਲ ਦਿਓ ਅਗਲਾ।
ਠੀਕ ਆ ਜੀ, ਠੀਕ ਆ। ਓਕੇ ਜੀ, ਓਕੇ, ਠੀਕ ਹੈ ਗੁਰਪ੍ਰੀਤ।
ਠੀਕ ਹੈ।
ਫਿਰ ਇਹ ਹੁੰਦੀ ਆ ਬਈ ਤਸੱਲੀ। ਤਾਂ ਗੁਰਪ੍ਰੀਤ, ਫਿਰ ਆਪਾਂ ਵੀਡੀਓਗ੍ਰਾਫੀ ਕਰਦੇ ਰਹਿੰਦੇ ਆ, ਤੁਹਾਡੇ ਕੋਲੇ ਕੋਈ ਆਪਣੇ ਵੀਡੀਓਗ੍ਰਾਫੀ ਰਾਹੀਂ?
ਵਾਧੂ ਆਉਂਦੇ ਆ ਜੀ ਕਸਟਮਰ, ਬਹੁਤ ਆਉਂਦੇ ਆ ਜੀ, ਚੋਕੇ ਲੈ ਕੇ ਜਾਂਦੇ ਆ ਬੰਦੇ, ਬਹੁਤ ਫੇਲ ਹੋਇਆ ਜੀ ਐਨੀਮਲ।
ਅੱਛਾ, ਸੇਲ ਵੀ ਹੋਏ ਆ? ਅੱਛਾ,
ਤੇ ਯਾਰ ਬਾਈ ਗਾਂ ਤੋਂ ਜੁੜ ਗਏ ਆ ਬੰਦੇ ਆਪਣੇ ਨਾਲ, ਜੇ ਡੇਅਰੀਆਂ ਵਾਲੇ।
ਜੁੜ ਗਏ, ਇੰਨਾ ਪਿਆਰ ਬਣ ਗਿਆ।
ਹਾਂਜੀ, ਤੇ ਇੱਕ ਸਰਹੰਦ ਤੋਂ ਬੰਦੇ ਜੁੜਿਆ ਜੀ ਆਪਣੇ ਨਾਲ, ਤੇ ਬਾਈ ਵੀਡੀਓ ਵੇਖਦਾ ਵੀ ਹੋਊਗਾ, ਤੇ ਉਹ ਮੇਰੇ ਤੋਂ ਘੱਟੋ ਘੱਟ ਛੇ ਸੱਤ ਪਹੋ ਲੈ ਗਿਆ ਜੀ ਵੀਡੀਓ ਤੇ, ਤੇ ਨੇੜੇ ਨੇੜੇ ਤੇ ਬਹੁਤ ਜੁੜੇ ਆ ਬੰਦੇ ਆਸੇ ਪਾਸੇ।
ਅੱਛਾ, ਹੂੰ, ਅੱਛਾ, ਹੂੰ,
ਬਈ ਮਾਲ ਚੰਗਾ ਦਵਾਂਗੇ, ਗਾਹਕ ਆਪੇ ਜੁੜੂਗਾ।
ਹਾਂ, ਫੇਰ ਹੀ ਜੁੜਨਾ ਬਈ, ਜੁੜਨਾ।
ਜੋ ਠੱਗੀ ਨਾ ਮਾਰੀ ਆਪਾਂ, ਆਪਦਾ ਪ੍ਰੋਫਿਟ ਹਜ਼ਾਰ ਦੋ ਹਜ਼ਾਰ ਲੈ ਲਿਆ ਤੇ ਗਾਹਕ ਕਿਉਂ ਨਾ ਜੁੜੂਗਾ ਬਈ ਯਾਰ। ਜੇ ਕਿੱਥੇ ਪੰਦਰਾਂ ਪੰਦਰਾਂ ਇੱਕ ਚ ਲੈਣਾ, ਕਿੱਥੇ ਹਜ਼ਾਰ ਦੋ ਹਜ਼ਾਰ ਲੈਣਾ, ਫਰਕ ਬਹੁਤ ਹੁੰਦਾ ਬਈ।
ਬਿਲਕੁਲ ਬਿਲਕੁਲ ਗੁਰਪ੍ਰੀਤ। ਨਹੀਂ ਨਹੀਂ ਸਰ, ਬਿਲਕੁਲ ਬਿਲਕੁਲ, ਫੇਰ ਹੀ ਸੇਲ ਹੁੰਦਾ ਵੱਧ।
ਹੂੰ, ਨਾਲੇ ਮੋਹ ਪਿਆਰ ਬਹੁਤ ਵੱਧ ਗਿਆ ਆਪਣਾ ਆਸੇ ਪਾਸੇ ਏਰੀਏ 'ਚ।
ਠੀਕ ਹੈ, ਠੀਕ ਆ। ਤਾਂ ਫਿਰ ਫੋਨ ਹੂੰ ਨਹੀਂ, ਇਹੀ ਵੱਡੀ ਗੱਲ ਤਾਂ ਇਹੀ ਹੈ ਨਾ, ਜੁੜਨਾ ਜ਼ਰੂਰੀ ਆ ਸੇਲ ਨਾਲੋਂ ਵੀ।
ਹਾਂਜੀ, ਜੇ ਏਡੇ ਏਡੇ ਚੰਗੀਆਂ ਮੱਝਾਂ ਕੋਈ ਨਹੀਂ ਦਿੰਦਾ ਮੰਡੀ 'ਚ ਵੀ।
ਹੂੰ, ਓਕੇ ਜੀ, ਓਕੇ। ਜ਼ੀਰੋ ਉਣੱਤਰ ਤਰਾਨਵੇਂ ਜ਼ੀਰੋ ਉਣੱਤਰ
ਤਰਾਨਵੇਂ ਜ਼ੀਰੋ ਉਣੱਤਰ ਅਠਾਈ ਜ਼ੀਰੋ ਚੌਂਹਠ
ਤਰਾਨਵੇਂ ਜ਼ੀਰੋ ਉਣੱਤਰ ਅਠਾਈ ਜ਼ੀਰੋ ਚੌਂਹਠ।
ਜ਼ੀਰੋ ਚੌਂਹਠ। ਹਾਂਜੀ,
ਓਕੇ ਜੀ, ਓਕੇ। ਲਓ ਵੀ ਮਿੱਤਰੋ, ਸੰਧੂ ਡੇਅਰੀ ਫਾਰਮ ਤੇ ਗੁਰਪ੍ਰੀਤ ਨਾਲ ਕਦੋਂ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਲੈ ਕੇ ਜਾਣੀਆਂ, ਜ਼ਿਆਦਾ ਵੀ ਘਰੇ ਰਹਿਣ ਸਹਿਣ ਦੀ ਸੁਵਿਧਾ ਪੂਰੀ ਆਪਣੇ, ਹਨਾ?
ਪੂਰੀ ਹੈ ਜੀ ਪੂਰੀ, ਰਹਿਣ ਖਹਿਣ ਖਾਣ ਪੀਣ ਦੀ ਆਪਣੀ ਜ਼ਿੰਮੇਵਾਰੀ ਸਾਰੀ ਹੈ।
ਹਾਂ, ਮੱਝਾਂ ਦਿਖਾਉਣ ਦੀ ਵੀ, ਰਹਿਣ ਸਹਿਣ ਖਾਣ ਪੀਣ ਦਾ ਕੋਈ ਖਰਚਾ ਪਾਣੀ ਨਹੀਂ।
ਹਾਂਜੀ ਹਾਂਜੀ ਬਾਈ, ਇਹ ਬੰਦਾ ਦੋ ਟਾਈਮ ਚੋ ਕੇ ਲੈ ਕੇ ਜਾਵੇ ਨਾ, ਚਾਰ ਟਾਈਮ, ਤੇ ਉਹ ਬਾਈ ਯਾਰ ਬਾਈ ਯਾਰ ਕਿਵੇਂ ਦੱਸਾਂ ਮੈਂ ਸ਼ਬਦ, ਮੈਨੂੰ ਆਪ ਨੂੰ ਵਧੀਆ ਖੁਸ਼ੀ ਮਿਲਦੀ ਆ। ਦੋ ਟਾਈਮ ਚੋ ਕੇ ਲੈ ਕੇ ਗਿਆ ਅਗਲਾ, ਤੇ ਆਪਾਂ ਬਾਰਾਂ ਕਿਹਾ ਚੌਦਾਂ ਕੱਢਦੇ ਨੇ, ਤਾਂ ਮੈਂ ਚੌਦਾਂ ਕੱਢਦੀ ਆ, ਤੇ ਰੂਹ ਖੁਸ਼ ਹੁੰਦੀ ਬੰਦੇ ਦੀ ਉਦੋਂ।
ਅੱਛਾ, ਹੂੰ, ਬੰਦੇ ਦੀ ਵੀ ਹੁੰਦੀ ਆ, ਆਪ ਨੂੰ ਵੀ ਕੋਈ ਡਰ ਨਹੀਂ।
ਹਾਂ, ਤੇ ਆਪ ਨੂੰ ਬਾਹਲੀ ਹੁੰਦੀ, ਉਹਨੂੰ ਹੋਵੇ ਨਾ ਹੋਵੇ, ਤੇ ਬਾਰਾਂ ਕਿਹਾ ਚੌਦਾਂ ਕੱਢਿਆ, ਹਾਂ ਵੱਧ ਕੱਢਿਆ।
ਹਾਂ, ਵੀ ਆਪਾਂ ਸਹੀ ਆ ਆਪਦੀ ਥਾਂ ਤੇ, ਤੇ ਜੇ ਝੂਠ ਜਿਹਾ ਬੋਲਿਆ ਵੀ ਮੁੜ ਕੇ ਆਪ ਡਰੀ ਜਾਂਦੇ ਆ, ਉਹ ਵੀ ਗੱਲ ਦਾ।
ਹਾਂ, ਇੱਕ ਮਤਲਬ ਵੀਡੀਓ ਤੇ ਹੁੰਦੀ ਆ ਏਡੀ ਵੱਡੀ ਮੱਝ ਦਿਖਾ ਦੇਣੀ ਆ, ਬੜੀਆਂ ਵੱਡੀਆਂ ਕੋਲੇ ਨਿੱਕੇ ਨਿੱਕੇ ਰਹਿ ਜਾਂਦੀਆਂ, ਉਹ ਵੀ ਸਵਾਦ ਨਹੀਂ।
ਬਿਲਕੁਲ ਬਿਲਕੁਲ।
ਇੱਕ ਬੰਦੇ ਉਹ ਆਏ ਸੀ ਹੋਰ ਮੇਰੇ ਕੋਲ, ਕਹਿੰਦੇ ਵੀਡੀਓ ਛੋਟੀ ਲੱਗ ਰਹੀ ਸੀ, ਮੈਂ ਵੱਡੀ ਨਿਕਲੀ।
ਹੂੰ ਹੂੰ
ਮੈਂ ਕਿਹਾ ਆਪਣੀ ਹੈ ਵੀਰੇ ਕਰਮਾਂ ਬਾਬੇ ਦੀ। ਆਹ ਵੇਖੋ ਜੀ, ਬਹੁਤ ਵੱਡੀਆਂ ਵੱਡੀਆਂ ਮੱਝਾਂ ਪੂਰੀਆਂ ਟੋਪਰ
ਹੂੰ ਓਕੇ ਓਕੇ, ਠੀਕ ਹੈ ਜੀ, ਠੀਕ ਹੈ।
ਆ। ਬੰਦਾ ਹੀ ਸਾਢੇ ਛੇ ਫੁੱਟ ਦਾ, ਨਹੀਂ ਤਾਂ ਮੈਂ ਤਾਂ ਬਹੁਤ ਵੱਡੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਓਕੇ ਓਕੇ, ਫਿਰ ਗੁਰਪ੍ਰੀਤ।
ਠੀਕ ਆ ਬਾਈ ਜੀ।
ਲਓ ਵੀ ਮਿੱਤਰੋ, ਜਿਹੜੀ ਤੁਸੀਂ ਅੱਜ ਦੀ ਇਹ ਵੀਡੀਓ ਦੇਖੀ ਹੈ ਦੇਖੀ ਹੈ ਤੁਸੀਂ ਸੰਧੂ ਡੇਅਰੀ ਫਾਰਮ ਤੇ ਗੁਰਪ੍ਰੀਤ ਨੇ ਤੁਹਾਨੂੰ ਛੇ ਨਗ ਦਿਖਾਏ ਆ ਬਹੁਤ ਹੀ ਸ਼ਾਨਦਾਰ ਤੇ ਟੌਪ ਦੇ ਜੀ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖੀ ਤਾਂ ਜੀ ਪੇਜ ਨੂੰ ਫੋਲੋ ਕਰ ਲਓ, ਜੇਕਰ ਤੁਸੀਂ ਇਹ YouTube channel ਤੇ ਦੇਖੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਸਭ ਦਾ ਜੀ ਬਹੁਤ ਬਹੁਤ ਧੰਨਵਾਦ।